ਪੰਜਾਬ ਪੁਲਿਸ ਨੇ ਬਟਾਲਾ ਦੇ ਵਿੱਚ ਕਾਸੋ ਆਪਰੇਸ਼ਨ ਦੇ ਤਹਿਤ ਬਟਾਲਾ ਦੇ ਹੌਟਸਪੌਟ ਇਲਾਕੇ ਗਾਂਧੀ ਕੈਂਪ ਦੇ ਵਿੱਚ 200 ਤੋਂ ਵੱਧ ਜਵਾਨਾਂ ਲੈ ਕੇ ਚੈਕਿੰਗ ਕੀਤੀ ਹੈ ਇਸ ਦੌਰਾਨ ਡੀਆਜੀ ਬਾਰਡਰ ਰੇਂਜ ਦਾ ਕਹਿਣਾ ਹੈ ਕਿ ਸਾਡਾ 2025 ਦਾ ਬਟਾਲਾ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ 2025 ਦੇ ਵਿੱਚ ਬਟਾਲਾ ਪੁਲਿਸ ਵੱਲੋਂ 1200 ਮੁਕਦਮੇ ਦਰਜ ਕੀਤੇ ਗਏ ਤੇ 500 ਲੋਕਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ ਇਸ ਦੇ ਨਾਲ ਨਾਲ ਹੀ 50 ਕਿਲੋ ਹੈਰੋਇਨ ਰਿਕਵਰ ਕੀਤੀ ਗਈ ਡੀਆਜੀ ਦਾ ਕਹਿਣਾ ਹੈ ਕਿ 31 ਕਿਲੋਮੀਟਰ ਦਾ ਅਜਿਹਾ ਇਲਾਕਾ ਜੋ ਕਿ ਬਟਾਲਾ ਪੁਲਿਸ ਦੇ ਨਾਲ ਇੰਡੋ ਪਾਕ ਬਾਰਡਰ ਲੱਗਦਾ ਹੈ ਇਥੋਂ ਡਰੋਨ ਦੇ ਰਾਹੀਂ ਜਾਂ ਫਿਰ ਹੋਰ ਜਿਹੜੇ ਡਰੱਗ ਪੈਟਰਨਸ ਨੇ ਉਹਨਾਂ ਦੇ ਕੋਲੋਂ 50 ਕਿਲੋ ਦੇ ਕਰੀਬ ਹੈਰੋਇਨ ਦੀ ਬਰਾਮਦਗੀ ਹੋਈ ਹੈ ਤੇ ਗ੍ਰਿਫਤਾਰੀ ਵੀ ਕੀਤੀ ਗਈ ਹੈ 3500 ਅਜਿਹੇ ਨੌਜਵਾਨ ਜਿਨ੍ਹਾਂ ਨੂੰ ਨਸ਼ਾ ਜੜਾਊ ਕੇਂਦਰ ਭੇਜਿਆ ਗਿਆ ਹੈ ਬਟਾਲਾ ਪਰ ਜਿੱਥੇ ਨਸ਼ਾ ਛੱਡਣ ਦੇ ਲਈ ਹਰ ਕੰਮ ਕਰ ਰਹੀ ਹੈ ਉੱਥੇ ਹੀ ਦੱਸਦੀ ਹੈ ਕਿ ਹਰ ਸੰਭਵ ਮਦਦ ਵੀ ਲੋਕਾਂ ਨੂੰ ਕੀਤੀ ਜਾ ਰਹੀ ਹੈ ਡੀਆਰਜੀ ਦਾ ਕਹਿਣਾ ਹੈ ਕਿ ਪਿਛਲੇ ਸਾਲ 2025 ਦੇ ਵਿੱਚ 4 ਘਰ ਤੋੜੇ ਨੇ ਤੇ 35 ਕਰੋੜ ਰੁਪਏ ਦੀ ਪ੍ਰਾਪਰਟੀ ਫ੍ਰੀਜ਼ ਹੋਈ ਹੈ 4 ਕਰੋੜ ਦੀ ਪ੍ਰਾਪਰਟੀ ਪਾਈਪਲਾਈਨ ਦੇ ਵਿੱਚ ਹੈ ਤੇ ਇਸ ਦੇ ਜਿਸ ਦਿਨ ਹੁਕਮ ਆ ਗਿਆ ਉਸ ਤੇ ਵੀ ਕਾਰਵਾਈ ਹੋਵੇਗੀ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਦੋਸਤ ਤੋਂ ਬਾਅਦ ਪੁਲਿਸ ਜਵਾਨਾਂ ਨਾਲ ਲੈ ਕੇ ਬਟਾਲਾ ਦੇ ਗਾਂਧੀ ਕੈਂਪ ਦੇ ਵਿੱਚ ਕਾਸੋ ਆਪਰੇਸ਼ਨ ਚਲਾ ਰਹੇ ਆ ਆਪਰੇਸ਼ਨ ਜਾਰੀ ਹੈ ਤੇ ਪਹਿਲਾਂ ਵੀ ਕਾਸੋ ਆਪਰੇਸ਼ਨ ਦੇ ਦੌਰਾਨ ਵੱਡੀਆਂ ਰਿਕਵਰੀਆਂ ਹੋਈਆਂ ਨੇ ਤੇ ਹੁਣ ਵੱਡੀ ਰਿਕਵਰੀ ਹੋਣ ਦੀ ਉਮੀਦ ਹੈ ਇਸ ਦੇ ਨਾਲ ਹੀ ਜੋ ਨਸ਼ਾ ਕਰਦੇ ਨੇ ਜਾਂ ਵ कहना कि तिखे शब्दों की हिदायत है कि नशा करना या वेचना बंद कर दो नहीं तो अगला टिकाणा जेल होगा। पप्पू तेरे ਇਹ ਆਪਾਂ ਡਿਟੇਲ ਚ ਕਰ ਲਾਂਗੇ ਸਰਦਾਰ ਜੀ ਕਾ ਸੁਪਰੀਸ਼ਨ ਬਾਰੇ ਦੱਸ ਜੀ ਕੀ ਆਪਰੇਸ਼ਨ ਕੀਤਾ ਗਿਆ ਦੇਖੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣਾ ਚਾਹੂੰਗਾ ਇਹ ਨਵਾਂ ਸਾਲ ਤੁਹਾਡੇ ਸਾਰਿਆਂ ਲਈ ਇੱਕ ਵਧੀਆ ਗੁਜ਼ਰੇ ਸਿਹਤ ਯਾਭ ਰਹੋ ਤੁਸੀਂ ਸਾਰੇ ਪਰਿਵਾਰ ਤੁਹਾਡੇ ਸਾਰੇ ਪਰਿਵਾਰਾਂ ਚ ਖੁਸ਼ੀ ਦਾ ਹੌਲ ਰਵੇ ਮੈਂ 2025 ਦੀ ਸਮੀਖਿਆ ਵੀ ਕਰਾਂਗਾ ਕਿ ਮੋਹਤਾਬ ਸਿੰਘ ਐਸਐਸਪੀ ਸਾਹਿਬ ਅੰਦਰ ਆਈਪੀਐਸ ਨੇ ਤੇ ਡੀਐਸਪੀ ਸਜੀਵ ਮੇਰੇ ਨਾਲ ਖੜੇ ਨੇ ਬੜੀ ਸੈਟੀਸਫੈਕਟਰੀ ਜਿਹੜੀ ਹੈਗੀ ਇਹ ਕਾਰਜਕਾਰੀ ਨਸ਼ਾ ਫਰੰਟ ਤੇ ਜੋ ਨਸ਼ਾ ਫਰੰਟ ਦੇ ਇਹਨਾਂ ਦੀ ਅਗਵਾਈ ਹੇਠ ਰਹੀ ਹੈ ਬਟਾਲਾ ਜ਼ਿਲ੍ਹੇ ਦੇ ਵਿੱਚ ਅ ਅਸੀਂ ਕੋਈ ਇਸ 2025 ਦੇ ਵਿੱਚ 1200 ਤੋਂ ਵੱਧ ਜਿਹੜੀਆਂ ਹੈਗੀਆਂ ਐਫ ਆਈ ਆਰ ਐਨ ਡੀ ਪੀ ਐਸ ਦੀਆਂ ਦਰਜ ਕੀਤੀਆਂ ਹੈਗੀਆਂ ਤੇ 2200 ਤੋਂ ਵੱਧ ਅਕਿਊਜ਼ਡ ਅਰੈਸਟ ਹੋਏ ਨੇ 50 ਕਿਲੋ ਦੇ ਕਰੀਬ ਹਰੋਇਨ ਰਿਕਵਰ ਹੋਈ ਹੈਗੀ ਹੈ ਇਹਨਾਂ ਨੂੰ ਡੇਰਾ ਬਾਬਾ ਨਾਨਕ ਦਾ 31 ਕਿਲੋਮੀਟਰ ਦਾ ਜਿਹੜਾ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ ਉਹਦੇ ਨਾਲ ਜਿਹੜੀ ਜਿਹੜਾ ਸਰਹੱਦੀ ਜਿਹੜਾ ਹੈਗਾ ਉਹਦੇ ਵਿੱਚੋਂ ਪਾਕਿਸਤਾਨ ਜਿਹੜਾ ਡਰੋਨ ਰਾਹੀਂ ਜਾਂ ਵੈਸੇ ਮਤਲਬ ਜਿਹੜੀ ਨਾਰਕੋ ਟੈਰੋਰਿਜ਼ਮ ਚ ਇੰਡਲਜ ਕਰ ਰਿਹਾ ਹੈਗਾ ਮੈਨਟੇਰੀਅਨ ਫੇਸ ਤੇ ਮੈਂ ਸ਼ਲਾਘਾ ਕਰਾਂਗਾ ਬਟਾਲਾ ਪੁਸਦੀ ਇਹਨਾਂ ਨੇ ਕੋਈ 3500 ਦੇ ਕਰੀਬ ਜਿਹੜੇ ਨੌਜਵਾਨ ਇਸ ਦਲਦਲ ਵਿੱਚ ਫਸ ਚੁੱਕੇ ਨੇ ਉਹਨਾਂ ਨੂੰ ਡੀਡੈਕਸ਼ਨ ਸੈਂਟਰ ਤੇ ਓਟ ਸੈਂਟਰਸ ਦੇ ਵਿੱਚ ਭਰਤੀ ਤੇ ਰੈਫਰ ਕਰਵਾਇਆ ਹੈਗਾ ਤੇ ਅਸੀਂ ਸਾਡਾ ਇਹ ਪ੍ਰਯਤਨ ਰਹਿੰਦਾ ਕਿ ਅਸੀਂ ਜਿਹੜੀ ਜਵਾਨੀ ਨੂੰ ਇਸ ਗਲਗਤ ਤੋਂ ਬਚਾਈਏ ਤੇ ਉਹਨਾਂ ਨੂੰ ਮੇਨਸਟ੍ਰੀਮ ਦੇ ਵਿੱਚ ਲੈ ਕੇ ਆਈਏ ਇਹਨਾਂ ਨੇ 2025 ਦੇ ਵਿੱਚ ਜਿਹੜੇ ਨਸ਼ੇ ਦੇ ਸੋਦਾਗਰਾਂ ਨੇ ਇਸ ਨਸ਼ੇ ਦੇ ਵਿੱਚੋਂ ਪੈਸਾ ਬਣਾ ਕੇ ਪ੍ਰਾਪਟੀਆਂ ਦੇ ਤੇ ਸਰਕਾਰੀ ਜ਼ਮੀਨਾਂ ਤੇ ਇਨਕ੍ਰੋਚ ਕੀਤਾ ਸੀਗਾ ਉਹਦੇ ਦੇ ਚਾਰ ਡੈਮੋਲੇਸ਼ਨਸ ਵੀ ਕੀਤੀਆਂ ਹੈਗੀਆਂ ਨੇ 35 ਕਰੋੜ ਰੁਪਏ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ ਨਸ਼ੇ ਦੇ ਸੋਦਾਗਰਾਂ ਤੇ ਫ੍ਰੀਜ਼ ਕਰਾਈ ਵੀ ਹੈ ਕਰਾਈ ਗਈ ਹੈ ਤੇ 4 ਕਰੋੜ ਦੀ ਹਲੇ ਦੀ ਕੰਪਟੈਂਟ ਅਥਾਰਟੀ ਇਨ ਪ੍ਰੋਪੋਜ਼ਲ ਜੜੀਆਂ ਹੈਗੀਆਂ ਉਹਨਾਂ ਕੋਲੇ ਅੰਡਰ ਕਨਸਿਡਰੇਸ਼ਨ ਹੈਗੀਆਂ ਸੋ ਜੇ ਅਸੀਂ ਕੁਲ ਮਿਲਾ ਕੇ 2025 ਦਾ ਮੁਲਾਕਨ ਕਰੀਏ ਤਾਂ ਕਾਫੀ ਅੱਛਾ ਐਂਡੀਪੀਐਸ ਫਰੰਟ ਤੇ ਕੰਮ ਬਟਾਲਾ ਪੁਲਿਸ ਵੱਲੋਂ ਕੀਤਾ ਗਿਆ ਹੈ ਇਸ ਮੁਹਿੰਮ ਦੇ ਵਿੱਚ ਜਦੋਂ ਦੇ ਸ਼੍ਰੀ ਮਹਤਾਬ ਸਿੰਘ ਆਈਪੀਐਸ ਐਸਐਸਪੀ ਨੇ ਆਪਣੀ ਕਮਾਂਡ ਸੰਭਾਲੀ ਹੈ ਇਸੇ ਕੰਮ ਵਿੱਚ ਹੋਰ ਤੇਜ਼ੀ ਆਈ ਹੈਗੀ ਹੈ ਤੇ ਅੱਜ ਅਸੀਂ ਇਹ ਗਾਂਧੀ ਕੈਂਪ ਦੇ ਵਿੱਚ ਜਿਹੜੀ ਹੈਗੀ ਕਾਸੋ ਆਪਰੇਸ਼ਨ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਹੈਗਾ ਨ ਡੀ ਪੀ ਐਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਇਹਦੇ ਵਿੱਚ ਜਿਹੜੀ ਪਿਛਲੇ ਜਿਹੜੀ ਅਸੀਂ ਆਪ ਦਾ ਜਦੋਂ ਸਮੀਖਿਆ ਕਰਦੇ ਹਾਂ ਤਾਂ ਇਹ ਇੱਕ ਬਟਾਲਾ ਜ਼ਿਲ੍ਹੇ ਦਾ ਹੌਟਸਪੌਟ ਹੈਗਾ ਇਸ ਕਰਕੇ ਇਸ ਨੂੰ ਚੁਣਿਆ ਗਿਆ ਹੈ 250 ਦੇ ਕਰੀਬ ਅਸੀਂ ਮੁਲਾਜ਼ਮਾਂ ਨੂੰ ਇਸ ਕੰਮ ਅੱਜ ਅਸੀਂ ਸੱਚ ਆਪਰੇਸ਼ਨ ਦੇ ਵਿੱਚ 3 ਗੈਸਟਡ ਆਫਿਸਰਸ ਲੈਡ ਬਾਈ ਸ਼੍ਰੀਮਤ ਆਪ ਸਿੰਘ ਐਸ ਐਸ ਪੀ ਬਟਾਲਾ ਸੋ ਜਿਸ ਤਰ੍ਹਾਂ ਵੀ ਕੋਈ ਆਫਟਰ ਸਰਚ ਆਪਰੇਸ਼ਨਸ ਜੋ ਵੀ ਅਸੀਂ ਕੋਈ ਸੀਜ਼ਰਸ ਕਰਾਂਗੇ ਕਿਸੇ ਨੂੰ ਅਰੈਸਟ ਕਰਾਂਗੇ ਉਸ ਦੀ ਜਾਣਕਾਰੀ ਆਪ ਜੀ ਨਾਲ ਸ਼ੇਅਰ ਕਰ ਦਿੱਤੀ ਜਾਵੇਗੀ ਅ ਹੋਰ ਜੇ ਤੁਹਾਡਾ ਕੋਈ ਸਵਾਲ ਲੱਗਦਾ ਹੈ ਕਿ ਕਾਪਸੋ ਆਪਰੇਸ਼ਨ ਚੱਲੇ ਤੇ ਲਗਾਤਾਰ ਹੀ ਚੱਲਦੇ ਨੇ ਇਹ ਤੇ ਆਮ ਪਬਲਿਕ ਤੇ ਕੀ ਅਸਰ ਜਾਂਦਾ ਔਰ ਜਿਹੜੇ ਟ੍ਰਕ ਪੈਡਲਰਸ ਆ ਉਹਨਾਂ ਤੇ ਕੀ ਅਸਰ ਜਾਂਦਾ ਦੇਖੋ ਇਹ ਤਾਂ ਇਹਦੀ ਸਮੀਖਿਆ ਤਾਂ ਤੁਸੀਂ ਸਾਨੂੰ ਜ਼ਿਆਦਾ ਵਧੀਆ ਕਰਕੇ ਦੇ ਸਕਦੇ ਹੋ ਹੈਗੇ ਹੋ ਸਾਡਾ ਇਹ ਇਹਦੇ ਵਿੱਚ ਇੱਕ ਆਬਜੈਕਟਿਵ ਇਹ ਹੁੰਦਾ ਹੈ ਕਿ ਅਸੀਂ ਇਸ ਜਿਹੜਾ ਜਿਹਾ ਯੁੱਧ ਨਸ਼ਾ ਦੇ ਵਿਰੁੱਧ ਜਿਹੜਾ ਮੂਹਿੰਮ ਚਲਾਈ ਪਈ ਹੈ ਸਰਕਾਰ ਨੇ ਅਸੀਂ ਉਸ ਨੂੰ ਭਤੀ ਭੰਤੀ ਉਸ ਦੇ ਉੱਤੇ ਪਹਿਰਾ ਦੇ ਰਹੇ ਹਾਂ ਅਸੀਂ ਇਸ ਚੀਜ਼ ਤੋਂ ਭਲੀ ਭੰਤੀ ਜਾਣੂ ਹਾਂ ਕਿ ਇਹ ਇੱਕ ਕੋੜ ਹੈਗਾ ਜਿਸ ਨੂੰ ਜਿਸ ਉੱਤੇ ਨਿਰੰਤਰ ਯੁੱਧ ਦੀ ਲੋੜ ਹੈਗੀ ਹੈ ਤਈਓ ਯੁੱਧ ਨਸ਼ਾ ਵਿਰੋਧ ਹੈਗਾ ਇਹ ਤੇ ਇਹ ਜਿਹੜਾ ਯੁੱਧ ਸਾਡਾ ਜਾਰੀ ਰਹੇਗਾ ਤਾਂ ਸੋ ਦੇ ਨਾਲ ਜਿਹੜਾ ਪ੍ਰਭਾਵ ਹੁੰਦਾ ਅਸੀਂ ਇਹਦੇ ਵਿੱਚ ਇਹ ਹੈ ਕਿ ਜਿਹੜੇ ਮਾੜੇ ਅਨਸਰ ਨੂੰ ਇੱਕ ਚੇਤਾਵਨੀ ਵੀ ਹੈ ਕਿ ਜਿਹੜੀ ਪੰਜਾਬ ਪੁਲਿਸ ਦੀ ਬਾਜਖਤ ਤੋਂ ਕੋਈ ਬਚ ਨਹੀਂ ਸਕਦਾ ਅਸੀਂ ਜਿਹੜਾ ਜਿਹੜੇ ਜਿਹੜੇ ਇਹ ਨਸ਼ੇ ਦੇ ਸੌਦਾਗਰ ਨੇ ਇਨਾਂ ਨੂੰ ਅਸੀਂ ਨਿਸ਼ਤਾ ਬੰਨ ਕਰਾਂਗੇ ਜਿਹੜੀਆਂ ਇਹਨਾਂ ਨੇ ਕੋਈ ਫਾਇਦਾ ਨਹੀਂ ਇਹਨਾਂ ਨੂੰ ਇਸ ਜਿਹੜੀ ਕ੍ਰਾਈਮ ਦੇ ਵਿੱਚੋਂ ਪੈਸੇ ਬਣਾਉਂਦਾ ਸੀ ਇਹਨਾਂ ਦੀਆਂ ਪ੍ਰਾਪਰਟੀਆਂ ਫ੍ਰੀਜ਼ ਕਰਾਉਣ ਨੇ ਜਿਵੇਂ ਮੈਂ ਤੁਹਾਨੂੰ ਦੱਸਿਆ 35 ਕਰੋੜ ਦੀ ਪ੍ਰਾਪਰਟੀ ਅਲਰੀ ਫ੍ਰੀਜ਼ ਹੋ ਚੁੱਕੀ ਹੈ 4 ਕਰੋੜ ਦੀਆਂ ਪ੍ਰੋਪੋਜ਼ਲਾਂ ਅੰਡਰ ਕਨਸਿਡਰੇਸ਼ਨ ਹੈਗੀਆਂ ਅਸੀਂ ਡੈਮੋਲੇਸ਼ਨਸ ਵੀ ਕੀਤੀਆਂ ਜੋ ਅੱਗੇ ਵੀ ਕਰਦੇ ਰਾਵਾਂਗੇ ਤਾਂ ਇਹੀ ਇਸ ਮਾਧਿਅਮ ਰਾਹੀਂ ਮੈਂ ਸਾਰੇ ਪੈਡਲਰਸ ਨੂੰ ਜਾਂ ਸਪਲਾਈਅਰਸ ਨੂੰ ਤੇ ਜਿਹੜੇ ਮਗਰਮੱਛ ਨੇ ਜਿਹੜੇ ਇਸ ਕੰਮ ਦੇ ਵਿੱਚ ਪਏ ਨੇ ਤੇ ਸਾਡੀ ਜਵਾਨੀ ਨੂੰ ਖਾ ਰਹੇ ਨੇ ਉਹਨਾਂ ਨੂੰ ਇੱਕ ਸਖਤ ਲੈਜੇ ਚ ਮੈਂ ਚੇਤਾਵਨੀ ਦੇ ਰਿਹਾ ਕਿ ਤੁਸੀਂ ਸਾਡੀ ਬਾਜ਼ ਅੱਗ ਤੋਂ ਚੀ ਲੱਗ ਤੋਂ ਬਚ ਨਹੀਂ ਸਕੋਗੇ ਕਾਨੂੰਨ ਦੇ ਹੱਥ ਬੜੇ ਲੰਬੇ ਨੇ ਤੁਹਾਡੇ ਗਿਰੇਵਾਂ ਤੱਕ ਪਹੁੰਚਣਗੇ ਥੈਂਕ ਯੂ ਸ਼ਰ